Hello everyone, welcome to my channel, ਜਿਸ ਦਾ ਨਾਮ ਹੈ Simran Punjabi। ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਹੈ ਜੋ ਕਿ NTA-UGC NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਹੀ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ, ਵੀਡੀਓਜ਼ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। Telegram ਚੈਨਲ ਦੇ ਉੱਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਵਿੱਚ ਲਿੰਕ ਤੁਹਾਨੂੰ ਮਿਲ ਜਾਏਗਾ। ਇਸ ਤੋਂ ਇਲਾਵਾ ਅਗਰ ਤੁਸੀਂ NTA-UGC NET exam ਦੇ ਨਾਲ ਰਿਲੇਟਡ ਕੋਰਸ ਜੁਆਇਨ ਕਰਨਾ ਹੋਏਗਾ, ਜੋ ਕਿ ਆਲਰੇਡੀ ਇੱਕ ਚੱਲਦਾ ਪਿਆ ਹੈ, ਬਟ ਅਗਰ ਇਹ ਨੈਕਸਟ ਜਿਹੜਾ ਹੈਗਾ ਮੀਨ ਮੰਥ ਐਗਜ਼ਾਮ ਨਹੀਂ ਹੋਇਆ ਤਾਂ ਉਦੋਂ ਵੀ ਅਸੀਂ ਜਿਹੜਾ ਹੈਗਾ ਵਾ ਸਟਾਰਟ ਕਰਾਂਗੇ ਕੋਰਸ, ਤੇ ਉਦੋਂ ਤੁਸੀਂ ਜੁਆਇਨ ਕਰ ਸਕਦੇ ਹੋ ਜਿਹੜੇ ਇਸ ਵਾਰ ਜੁਆਇਨ ਨਹੀਂ ਕੀਤਾ ਹੋਇਆ। ਸੋ ਇਸ ਦੇ ਵਿੱਚ ਤੁਹਾਨੂੰ ਕੀ ਕੀ ਮਿਲਦਾ ਹੈ ਕੋਰਸ ਦੇ ਵਿੱਚ? ਜਿਹੜੀਆਂ ਅਸੀਂ PDF ਵਗੈਰਾ ਜਿੱਥੋਂ ਮੈਂ ਪੜ੍ਹਾਉਂਦੀ ਹਾਂ, ਉਹ ਤੁਹਾਨੂੰ ਦਿੱਤੇ ਜਾਂਦੇ ਨੇ। ਨਾਲ ਦੇ ਨਾਲ ਜਿਹੜੇ ਵੀਡੀਓਜ਼ ਦੇ ਲਿੰਕ ਹੁੰਦੇ ਨੇ, ਜਿਹੜੀਆਂ ਕਲਾਸਿਸ ਹੁੰਦੀਆਂ ਨੇ ਰਿਪੀਟ ਤੇ, ਤੁਸੀਂ ਉਹ ਦੇਖ ਸਕਦੇ ਹੋ। ਇਸ ਤੋਂ ਇਲਾਵਾ 1 ਮੰਥ ਦਾ ਥਿਊਰੀ ਕੋਰਸ ਹੁੰਦਾ ਹੈ ਤੇ ਜਿਹਦੇ ਵਿੱਚ ਜਿੰਨੇ ਵੀ ਟੌਪਿਕ ਹੈ ਡਿਟੇਲਸ ਦੇ ਵਿੱਚ ਕਰਵਾਏ ਜਾਂਦੇ ਨੇ। ਸੋ ਟੌਪਿਕ ਜਿਹੜਾ ਹੈਗਾ ਸਾਡਾ ਮਾਸ ਕਲਚਰ ਜਿਹੜਾ ਹੈ, ਅਸੀਂ ਉਹਦੇ ਨਾਲ ਰਿਲੇਟਡ ਅੱਜ ਟੌਪਿਕ ਜਿਹੜਾ ਹੈ ਉਹ ਪੜਾਂਗੇ, ਠੀਕ ਹੈ। ਸੋ ਮਾਸ ਕਲਚਰ ਤੋਂ ਇਲਾਵਾ ਅਸੀਂ ਪਹਿਲੋਂ ਵੀ ਉਪ ਸੱਭਿਆਚਾਰ ਤੇ ਦੂਸਰੇ ਜਿਹੜੇ ਆ ਟੌਪਿਕ ਇਹਦੇ ਆਲਰੇਡੀ ਅਸੀਂ ਪੜ੍ਹ ਚੁੱਕੇ ਹਾਂ ਸੱਭਿਆਚਾਰ ਦੇ ਨਾਲ ਰਿਲੇਟਡ, ਤੇ ਅੱਜ ਅਸੀਂ ਜਿਹੜਾ ਦੂਸਰੇ ਟੌਪਿਕ ਪੜਾਂਗੇ ਇਹਦੇ ਨਾਲ ਵਿਸ਼ਵ ਸੱਭਿਆਚਾਰ ਮੈਂ ਪਹਿਲੋਂ ਪੜ੍ਹਾਇਆ ਸੀ ਤੁਹਾਨੂੰ, ਅਗਰ ਤੁਸੀਂ ਬਾਕੀ ਦੀਆਂ ਵੀਡੀਓਜ਼ ਦੇਖੋ। ਤੇ ਅੱਜ ਅਸੀਂ ਮਾਸ ਕਲਚਰ ਜਿਹੜਾ ਹੈ, ਜੋ ਕਿ ਮੈਂ ਪਹਿਲੋਂ ਦੱਸਿਆ ਸੀ, ਉਹਨਾਂ ਦੇ ਵਿੱਚ ਅਸੀਂ ਇਹ ਪੜ੍ਹਾਵਾਂਗੇ। ਤੇ ਇਸ ਤੋਂ ਪਹਿਲਾਂ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਕਿ ਟੌਪਿਕ ਜਿਹੜਾ ਸਾਡਾ ਨਾਲ ਨਾਲ ਚੱਲਦੇ ਪਏ ਨੇ ਸਾਹਿਤ ਤੇ ਸੱਭਿਆਚਾਰ, ਅਗਰ ਫਿਰ ਤੋਂ ਪੜ੍ਹਨਾ ਹੋਏਗਾ then ਉਹ ਵੀ ਅਸੀਂ ਦੇਖ ਲਾਂਗੇ ਕਿ ਉਹਦੇ ਵਿੱਚ ਕੀ ਕੀ ਚੀਜ਼ਾਂ ਪੜ੍ਹਨ ਵਾਲੀਆਂ ਤੇ ਕੀ ਕੀ ਨਹੀਂ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ ਦੇ। ਸੋ ਮਾਸ ਕਲਚਰ ਜਿਹੜਾ ਹੈਗਾ, ਇਹ ਸਭ ਤੋਂ ਪਹਿਲਾਂ ਅਸੀਂ ਇਸ ਦੇ ਸ਼ਾਰਟ ਦੇ ਵਿੱਚ ਜਾਂਦੇ ਹਾਂ ਕੀ ਹੈ ਕੀ ਨਹੀਂ। ਡੈਫੀਨੇਸ਼ਨ ਤੁਸੀਂ ਇਸ ਦੀ ਤੇ ਇੰਟਰੋ ਇਸ ਦੀ ਇੱਥੇ ਪੜ੍ਹ ਸਕਦੇ ਹੋ। ਸੋ ਮਾਸ ਕਲਚਰ ਜਿਹੜਾ ਹੈਗਾ ਉਸ ਦੇ ਵਾਸਤੇ ਪਪੂਲਰ ਸੱਭਿਆਚਾਰ ਜਾਂ ਪੌਪ ਕਲਚਰ ਜਿਹੜਾ ਸ਼ਬਦ ਹੈ ਉਹ ਉਸ ਦੀ ਜਗ੍ਹਾ ਵਰਤ ਲਏ ਜਾਂਦੇ ਹਨ। ਆਮ ਤੌਰ ਤੇ ਸਮਾਜ ਦੇ ਮੈਂਬਰਾਂ ਦੁਆਰਾ ਪ੍ਰਥਾਵਾਂ, ਵਿਸ਼ਵਾਸ ਤੇ ਵਸਤੂਆਂ ਦੇ ਇੱਕ ਸਮੂਹ ਵਜੋਂ ਮਾਨਤਾ ਦਿੱਤੀ ਜਾਂਦੀ ਹੈ, ਜੋ ਕਿਸੇ ਸਮਾਜ ਵਿੱਚ ਇੱਕ ਨਿਸ਼ਚਿਤ ਬਿੰਦੂ ਤੇ ਪ੍ਰਚਲਿਤ ਹੁੰਦਾ ਹੈ। ਮਾਸ ਕਲਚਰ ਜਿਹੜਾ ਹੈਗਾ ਨਾ, ਇਸ ਦੇ ਵਿੱਚ ਆਮ ਤੌਰ ਤੇ ਜਿਹੜੇ ਉਸ ਸਮਾਜ ਦੇ ਮੈਂਬਰ ਹੁੰਦੇ ਨੇ, ਉਹਨਾਂ ਦੇ ਜਿਹੜੇ ਪ੍ਰਥਾਵਾਂ, ਵਿਸ਼ਵਾਸ ਤੇ ਜਿਹੜੀਆਂ ਵਸਤੂਆਂ ਹੁੰਦੀਆਂ ਨੇ, ਉਹਨਾਂ ਦੇ ਇੱਕ ਸਮੂਹ ਵਜੋਂ ਇਸ ਨੂੰ ਮਾਨਤਾ ਦਿੱਤੀ ਜਾਂਦੀ ਹੈ। ਮਤਲਬ ਅਗਰ ਫਿਰ ਵੇਖਿਆ ਜਾਏ ਤਾਂ ਮਾਸ ਕਲਚਰ ਦੇ ਵਿੱਚ ਵੀ ਮਾਨਤਾ ਜਿਹੜੀ ਹੈ ਇੱਕ ਸਮੂਹ ਵਜੋਂ ਹੀ ਦਿੱਤੀ ਜਾਂਦੀ ਹੈਗੀ ਹੈ, ਜਿਹੜੇ ਕਿ ਇੱਕ ਸਮਾਜ ਦੇ ਉੱਤੇ ਜਿਹੜੇ ਹੈਗੇ ਆ ਇੱਕ ਨਿਸ਼ਚਿਤ ਬਿੰਦੂ ਦੇ ਉੱਤੇ ਪ੍ਰਚਲਿਤ ਹੁੰਦੇ ਨੇ।
ਹੁਣ ਦੇਖੋ, ਅਗਰ ਸਿੰਪਲ ਦੇ ਵਿੱਚ ਕਵਾਂ ਮੈਂ, ਜਦੋਂ ਸਾਡਾ ਉਦਯੋਗਿਕ ਕ੍ਰਾਂਤੀ ਸ਼ੁਰੂ ਹੋਈ ਸੀ ਨਾ, ਇਹ ਮਾਸ ਕਲਚਰ ਉਦੋਂ ਤੋਂ ਹੀ ਜਿਹੜਾ ਹੈਗਾ ਸੀ, ਇਹ ਸ਼ੁਰੂਆਤ ਇਸ ਦੀ ਜਿਹੜੀ ਹੈਗੀ ਸੀ ਸਾਡੇ ਇੱਥੇ ਹੋ ਚੁੱਕੀ ਸੀ। ਹੁਣ ਇਸ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਸਾਡੇ ਕੋਲ ਸਾਰੀਆਂ ਸ਼ਕਤੀਆਂ, ਸਾਡੇ ਕੋਲ ਉਹ ਚੀਜ਼ਾਂ ਆਉਂਦੀਆਂ ਹੈਗੀਆਂ ਨੇ ਜਿਨ੍ਹਾਂ ਨੂੰ ਕਹਿ ਸਕਦੇ ਹੋ ਵਿਰੋਧ ਕਰਨਾ ਔਖਾ ਹੈਗਾ। ਮਤਲਬ ਕੀ ਗਏ, ਇਹ ਮਨੁੱਖ ਵਾਸਤੇ ਪੈਦਾ ਕੀਤਾ ਗਿਆ ਕਲਚਰ ਹੈਗਾ ਸੀ। ਮਤਲਬ ਕੀ ਗਏ ਕਿ ਇਹਨੂੰ ਪਪੂਲਰ ਜਿਹੜਾ ਹੈਗਾ ਇਹ ਇੱਕ ਤਰੀਕੇ ਦੇ ਨਾਲ ਬਣਾਉਣਾ, ਇਸ ਦੇ ਵਿੱਚ ਉਹ ਚੀਜ਼ਾਂ ਆ ਜਾਂਦੀਆਂ ਨੇ ਜਿਨ੍ਹਾਂ ਨੂੰ ਅਸੀਂ ਡਿਨਾਈ ਨਹੀਂ ਕਰ ਸਕਦੇ ਕਿ ਅਸੀਂ ਇਸ ਨੂੰ ਵਰਤੋਂ ਦੇ ਵਿੱਚ ਨਹੀਂ ਲੈ ਕੇ ਆਉਣਾ, ਇਹ ਅਸੀਂ ਕਦੀ ਵੀ ਇਸ ਦੇ ਵਿੱਚ ਨਹੀਂ ਕਹਿ ਸਕਦੇ। ਤੇ ਸਾਰਾ ਕੁਝ ਜਿਹੜਾ ਹੈਗਾ ਵਾ, ਇਹ ਸਿਰਫ ਕੀ ਹੈਗਾ ਵਾ, ਉਦਯੋਗਿਕ ਤਕਨੀਕਾਂ ਦੁਆਰਾ ਪੈਦਾ ਹੁੰਦੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਇਹ ਜਨਤਾ ਦੇ ਵਿੱਚ ਫੈਲਦੇ ਨੇ। ਫੋਰ ਐਗਜ਼ਾਮਪਲ, ਜੇਕਰ ਮੈਂ ਤੁਹਾਨੂੰ ਦੱਸਾਂ ਤਾਂ ਅਸੀਂ ਫੇਅਰ ਐਂਡ ਲਵਲੀ ਦੀ ਇੱਕ ਐਡ ਦੀ ਐਗਜ਼ਾਮਪਲ ਲੈ ਲੈਂਦੇ ਹਾਂ, ਠੀਕ ਹੈ। ਫੇਅਰ ਐਂਡ ਲਵਲੀ ਜਦੋਂ ਅਸੀਂ ਯੂਜ਼ ਕੀਤੀ ਜਾਂਦੀ ਹੈ, ਕਿਸ ਦੇ ਵਾਸਤੇ ਇਹ ਬਣਾਈ ਗਈ ਹੈ? ਜਿਹੜੇ ਮਨੁੱਖ ਹੈ ਉਹਨਾਂ ਦੇ ਵਾਸਤੇ, ਉਹ ਕਿ ਉਹਨਾਂ ਨੂੰ ਸੁੰਦਰ ਬਣਾਇਆ ਜਾਵੇ। ਸੋ ਇਸ 'ਤੇ ਕੀ ਹੈਗਾ ਵਾ, ਇਸ ਦੇ ਵਿੱਚ ਉਦਯੋਗਿਕ ਆ ਗਿਆ ਸਾਡਾ, ਉਹਨਾਂ ਦੇ ਥਰੂ ਪੈਦਾ ਹੋਇਆ, ਤਕਨੀਕਾਂ ਜਿਹੜੀਆਂ ਨੇ ਉਹਨਾਂ ਦੇ ਥਰੂ ਇਹ ਵਰਤਿਆ ਗਿਆ, ਸ਼ੁਰੂਆਤ ਕੀਤੀ ਗਈ। ਤੇ ਇਸ ਨੂੰ ਚੀਜ਼ ਨੂੰ ਜੇਕਰ ਕਿਸੇ ਨੂੰ ਕਹਿ ਸਕਦੇ ਹੋ ਨਾ ਕਿ ਇਸ ਦਾ ਪ੍ਰਭਾਵ ਇੰਨਾ ਜ਼ਿਆਦਾ ਪਾ ਦਿੱਤਾ ਜਾਂਦਾ ਹੈ ਨਾ ਇਹੋ ਜਿਹੀਆਂ ਚੀਜ਼ਾਂ ਦਾ ਐਡਵਰਟਾਈਜ਼ਮੈਂਟ ਦੇ ਥਰੂ, ਕਿ ਇਸ ਨੂੰ ਡਿਨਾਈ ਕਰਨਾ, ਕਿ ਇਸ ਨੂੰ ਨਾ ਵਰਤਣ ਦਾ ਸਾਨੂੰ ਕੋਈ ਵੀ ਇਹੋ ਜਿਹੀ ਚੀਜ਼ ਅਸੀਂ ਨਹੀਂ ਕਰ ਸਕਦੇ, ਅਸੀਂ ਵਰਤਦੇ ਹੀ ਵਰਤਦੇ ਹੈਗੇ ਹਾਂ ਕਿਉਂਕਿ ਇਹ ਪੋਪੂਲਰ ਹੈਗੀ ਹੈ। ਆਏਗੀ ਨਾ ਇਸ ਦੇ ਵਿੱਚ ਪੋਪੂਲਰ ਦੀ ਵੀ ਗੱਲ। ਤੇ ਇਹੋ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਕਹਿੰਦੇ ਇਸ ਦੇ ਵਿੱਚ ਉਹ ਸਾਰੀਆਂ ਸ਼ਕਤੀਆਂ, ਵਿਵਹਾਰ, ਮਿਥਿਹਾਸ ਸਭ ਕੁਛ ਆ ਜਾਂਦਾ ਹੈਗਾ ਵਾ, ਜਿਹਨੂੰ ਅਸੀਂ ਕਹਿ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹਨੂੰ ਵਰਤੇ ਜਾਂਦੇ ਨੇ ਤੇ ਜਿਨ੍ਹਾਂ ਨੂੰ ਅਸੀਂ ਕਦੇ ਵੀ ਨਾ ਨਹੀਂ ਕਰ ਸਕਦੇ। ਤੇ ਵੱਡਾ ਰੋਲ ਇਹਨਾਂ ਨੂੰ ਫੈਲਾਉਣ ਦੇ ਵਿੱਚ ਕਿਸ ਦਾ ਹੈਗਾ ਏ? ਜਿਹੜੇ ਸਾਡੇ ਐਡਵਰਟਾਈਜ਼ਮੈਂਟ ਹੈ, ਜਿਹੜੇ ਸਾਡੇ ਟੀਵੀ ਹੈ, ਚੈਨਲ ਹੈ, ਇੰਟਰਨੈਟ ਹੈ, ਇਹ ਇਹਨਾਂ ਦੇ ਥਰੂ ਇਹ ਫੈਲਿਆ ਜ਼ਿਆਦਾ ਹੈਗਾ। ਅਗਰ ਹੋਰ ਦੇਖਿਆ ਜਾਵੇ ਤਾਂ ਇਸ ਦੇ ਵਿੱਚ ਅਗਰ ਮੈਂ ਹੋਰ ਇਸ ਦੇ ਵਿੱਚ ਗੱਲ ਕਰਾਂ ਤੇ ਇਹ ਜਿਹੜੇ ਇਸ ਦੇ ਵਿੱਚ ਉਹ ਉਤਪਾਦ ਆ ਜਾਂਦੇ, ਉਤਪਾਦ ਦਾ ਮਤਲਬ ਮਟੀਰੀਅਲ ਆ ਜਾਂਦੀਆਂ ਹੈਗੀਆਂ ਨੇ, ਚੀਜ਼ਾਂ ਆ ਜਾਂਦੀਆਂ ਹੈਗੀਆਂ ਨੇ ਜਿਹੜੇ ਕਿ ਅਸੀਂ ਨੋਰਮਲ ਲਾਈਫ ਦੇ ਵਿੱਚ ਵਰਤਦੇ ਹਾਂ ਉਤਪਾਦ ਵਜੋਂ। ਜਿਵੇਂ ਮੈਂ ਫੇਅਰ ਲਵਲੀ ਦੀ ਐਗਜ਼ਾਮਪਲ ਦਿੱਤੀ ਸੀ। ਅੱਜ ਕੱਲ੍ਹ ਜਿਹੜਾ ਹੈਗਾ ਵਾ ਓਟਸ ਵਗੈਰਾ ਜਿਹੜਾ ਹੈਗੇ ਬ੍ਰੇਕਫਾਸਟ ਦੇ ਵਿੱਚ ਖਾਣ ਦਾ ਬਹੁਤ ਜ਼ਿਆਦਾ ਇੱਕ ਕਲਚਰ ਚੱਲ ਪਿਆ ਹੈਗਾ ਵਾ। ਇਹ ਉਹੀ ਚੀਜ਼ਾਂ ਨੇ, ਆ ਗਿਆ ਨਾ, ਨਾਲੇ ਨਾਲੇ ਇੱਕ ਕਲਚਰ ਦੀ ਵੀ ਨਾਲ ਇੱਕ ਲਫ਼ਜ਼ ਜਿਹੜਾ ਜੁੜ ਜਾਂਦਾ ਹੈ। ਕਿਉਂ? ਕਿਉਂਕਿ ਇਹ ਪੋਪੂਲਰ ਕੀਤਾ ਜਾ ਰਿਹਾ ਹੈਗਾ ਵਾ। ਤੇ ਇਹ ਚੀਜ਼ਾਂ ਬਣਾਈਆਂ ਕਿੱਥੋਂ ਜਾ ਰਹੀਆਂ ਹੈਗੀਆਂ ਨੇ? ਉਦਯੋਗਿਕ ਤਕਨੀਕਾਂ ਦੇ ਦੁਆਰਾ। ਤੇ ਇਸ ਡੇਲੀ ਲਾਈਫ ਦੇ ਵਿੱਚ ਹੁਣ ਯੂਜ਼ ਕਰਨ ਲੱਗ ਪਿਆ, ਕਈਆਂ ਨੂੰ ਬੈਨੀਫਿਟ ਹੈਗਾ, ਉਹ ਅਗਰ ਇਸਨੂੰ ਵਰਤੋਂ ਵਿੱਚ ਨਾ ਲੈ ਕੇ ਆਉਣ, ਇਹੋ ਜਿਹਾ ਕਦੀ ਹੋ ਨਹੀਂ ਸਕਦਾ। ਤੇ ਸਭ ਤੋਂ ਜ਼ਿਆਦਾ ਇਸ ਨੂੰ ਫੈਲਾਉਣ ਦੇ ਵਿੱਚ ਕਿਸ ਦਾ ਹੱਥ ਹੈਗਾ ਵਾ? ਮਾਸ ਮੀਡੀਆ ਦਾ, ਮੀਨਸ ਸਾਡੇ ਟੈਲੀਵਿਜ਼ਨ ਆ ਗਏ, ਰੇਡੀਓ ਆ ਗਿਆ ਜਾਂ ਫਿਰ ਸਾਡਾ ਇੰਟਰਨੈਟ ਆ ਗਿਆ, ਉੱਥੇ ਐਡਵਰਟਾਈਜ਼ਮੈਂਟ ਦੇ ਦੇ ਕੇ ਇਹ ਜਨਤਾ ਦੇ ਵਿੱਚ ਇਹਨਾਂ ਨੂੰ ਫੈਲਾਇਆ ਹੋਇਆ ਹੈ। ਸੋ ਉਹੀ ਚੀਜ਼ ਇੱਥੇ ਮੈਂ ਤੁਹਾਨੂੰ ਜਿਹੜੀ ਹੈਗੀ ਆ ਸ਼ਾਰਟ ਰੂਪ ਦੇ ਵਿੱਚ ਜਿਹੜੀ ਹੈਗੀ ਆ ਦੱਸ ਦਿੱਤੀ ਕੀ ਚੀਜ਼ ਹੈਗੀ ਕੀ ਨਹੀਂ, ਠੀਕ ਹੈ।
ਹੁਣ ਨੈਕਸਟ ਇਸ ਦੇ ਵਿੱਚ ਜਿਹੜਾ ਹੈਗਾ ਵਾ, ਕਹਿੰਦੇ ਮਾਸ ਕਲਚਰ 'ਚ ਜਿਹੜਾ ਪਪੂਲਰ ਹੈਗਾ ਨਾ ਵਰਡ, ਜਿਹੜੇ ਸੱਭਿਆਚਾਰ ਕਲਚਰ ਤੇ ਇੱਕ ਜਗ੍ਹਾ ਇੱਥੇ ਸੱਭਿਆਚਾਰ ਸੀ ਵਰਡ ਯੂਜ਼ ਕੀਤਾ ਹੈਗਾ ਵਾ, ਇਹ ਦੋਨੇ ਕੀ ਹੈਗੇ ਨੇ? ਇੱਕ ਦੂਜੇ ਦੇ ਬਦਲਵੇਂ ਰੂਪ ਹੈਗੇ ਨੇ। ਪਰ ਜੇਕਰ ਦੋਨਾਂ ਨੂੰ ਅਸੀਂ ਸਮਾਨ ਅਰਥੀ ਜਿਹੜਾ ਕਿਹਾ ਜਾਂਦਾ ਹੈਗਾ ਵਾ, ਪਰ ਇਹ ਨਹੀਂ ਹੈਗੇ। ਹਾਂ, ਜ਼ਰੂਰ ਇੱਕ ਦੂਜੇ ਦੇ ਨੇੜੇ ਨੇ, ਬਟ ਜਿਵੇਂ ਕਹਿੰਦੇ ਨਾ 19-21 ਦਾ ਫਰਕ ਹੈਗਾ ਦੋਨਾਂ ਦੇ ਵਿੱਚ, ਉਹੀ ਚੀਜ਼ ਇਸ ਦੇ ਵਿੱਚ ਸਾਨੂੰ ਦੇਖਣ ਨੂੰ ਮਿਲ ਜਾਂਦੀ ਹੈਗੀ ਆ ਮਾਸ ਕਲਚਰ ਤੇ ਪਪੂਲਰ ਜਿਹੜਾ ਹੈਗਾ ਵਾ ਸੱਭਿਆਚਾਰ। ਹੁਣ ਮਾਸ ਕਲਚਰ ਜੇਕਰ ਅਗਰ ਮੈਂ ਥੋੜ੍ਹਾ ਜਿਹਾ ਹੋਰ ਤੁਹਾਨੂੰ ਇੱਕ ਦੱਸਾਂ, ਮਾਸ ਕਲਚਰ ਇੱਕ ਇਹੋ ਜਿਹਾ ਸੱਭਿਆਚਾਰ ਹੁੰਦਾ ਹੈ ਨਾ ਜੋ ਵੱਡੇ ਪੱਧਰ ਦੇ ਉੱਤੇ ਪੈਦਾ ਕੀਤਾ ਜਾਂਦਾ ਹੈ, ਇਹਨੂੰ ਵੰਡਿਆ ਜਾਂਦਾ ਹੈ, ਮਾਰਕੀਟਿੰਗ ਹੁੰਦੀ ਹੈ ਇਸਦੀ, ਇਹ ਉਹ ਚੀਜ਼ ਆ ਜਾਂਦੀ ਹੈ। ਵੱਡੇ ਪੱਧਰ ਦੇ ਉੱਤੇ ਜਿਵੇਂ ਓਟਸ ਦਾ ਇੱਕ ਪੈਦਾਵਾਰ ਕੀਤੀ ਜਾਂਦੀ ਹੈਗੀ ਹੈ, ਉਹਨੂੰ ਵੰਡਿਆ ਜਾਂਦਾ ਹੈਗਾ ਅਤੇ ਵੰਡਣ ਦੇ ਵਿੱਚ ਸਭ ਤੋਂ ਪਹਿਲੀ ਚੀਜ਼ ਜਿਹੜੀ ਉਸਦੀ ਪਹਿਲਾਂ ਮਾਰਕੀਟਿੰਗ ਕੀਤੀ ਜਾਂਦੀ ਹੈ, ਉਹ ਸਹਾਈ ਹੁੰਦੀ ਹੈ। ਪੋਪੂਲਰ ਸੱਭਿਆਚਾਰ ਉਹ ਹੁੰਦਾ ਹੈ ਜੋ ਬਹੁ ਗਿਣਤੀ ਜਿਹੜੀ ਹੁੰਦੀ ਹੈ ਨਾ ਜ਼ਿਆਦਾ, ਉਹਨਾਂ ਦੇ ਵਿਚਾਰਾਂ ਅਨੁਸਾਰ ਜਨ ਸੱਭਿਆਚਾਰ ਤੋਂ ਉੱਭਰਦਾ, ਮਤਲਬ ਸਾਡੇ ਤੋਂ ਇਹ ਉੱਭਰਦਾ ਹੈਗਾ। ਮਾਸ ਕਲਚਰ ਜਿਹੜਾ ਪੈਦਾ ਕੀਤਾ ਜਾਂਦਾ ਹੈਗਾ ਵਾ ਤੇ ਜਿਹੜਾ ਜਨ ਸੱਭਿਆਚਾਰ ਤੋਂ ਇਹ ਉੱਭਰਦਾ ਹੈਗਾ ਵਾ ਪੋਪੂਲਰ ਸੱਭਿਆਚਾਰ, ਇਹਨੂੰ ਅਸੀਂ ਜਿਹੜਾ ਹੈਗਾ ਵਾ ਆਪ ਪੈਦਾ ਕਰਦੇ ਹਾਂ। ਹੁਣ ਅਗਰ ਹੋਰ ਮੈਂ ਇੱਥੇ ਤੁਹਾਨੂੰ ਪੋਪੂਲਰ ਸੱਭਿਆਚਾਰ ਦੀ ਇੱਕ ਐਗਜ਼ਾਮਪਲ ਦੇਵਾਂ। ਪੋਪੂਲਰ ਸੱਭਿਆਚਾਰ ਦੇ ਵਿੱਚ ਹੁਣ ਦੇਖੋ, ਸਾਡੇ ਕੋਲ ਵੱਡੇ ਪੈਮਾਨੇ ਦੇ ਉੱਤੇ ਸੰਗੀਤ ਤਿਆਰ ਕੀਤਾ ਜਾਂਦਾ ਹੈਗਾ ਵਾ, ਉਹਨੂੰ ਫੈਲਾਉਣ ਦੇ ਵਿੱਚ ਅਸੀਂ ਐਪਲ ਦੇ ਸਟੋਰ, ਐਪਲ ਦੇ ਜਿਹੜੇ ਫੋਨਸ ਦੇ ਵਿੱਚ ਅਲੱਗ ਮਿਲਦਾ ਹੈਗਾ ਵਾ ਅਤੇ ਸਪੋਟੀਫਾਈ ਅਲੱਗ ਮਿਲਦਾ ਹੈਗਾ ਵਾ, ਸਾਊਂਡ ਵਰਗੇ ਹੋਰ ਐਪਸ ਮਿਲਦੇ ਹੈਗੇ ਨੇ ਜਿਨ੍ਹਾਂ ਨੂੰ ਅਸੀਂ ਡਾਊਨਲੋਡ ਕਰਕੇ ਉਹ ਸੁਣਦੇ ਹੈਗੇ ਹਾਂ, ਠੀਕ ਹੈ। ਪਰ ਕੀ ਹੈਗਾ ਵਾ, ਉਹ ਖਾਸ ਕਲਾਕਾਰ ਅਤੇ ਜਿਹੜੇ ਗੀਤ ਹੈਗੇ ਨੇ ਜੋ ਸਿਖਰ 'ਤੇ ਪਹੁੰਚਦੇ ਹੈਗੇ ਨੇ, ਉਹ ਪੋਪੂਲਰ ਜਿਹੜੇ ਹੈਗੇ ਆ ਸੱਭਿਆਚਾਰ ਦੇ ਸੂਚਕ। ਮਤਲਬ ਅਗਰ ਤੁਹਾਨੂੰ ਦੇਖਿਆ ਜਾਏ ਨਾ ਤਾਂ ਐਵੇਂ ਦੁੱਕੀ ਤਿੱਕੀ ਤੁਹਾਨੂੰ ਉੱਥੇ Song ਨਹੀਂ ਮਿਲਣਗੇ। ਜਿਹੜੇ ਤੁਸੀਂ ਇਹ ਡਾਊਨਲੋਡ ਕਰਦੇ ਹੋ ਐਪਸ, ਉੱਥੇ ਕਿਹੜੇ ਤੁਹਾਨੂੰ ਸੌਂਗਸ ਮਿਲਣਗੇ? ਉਹ Song ਜਿਹੜੇ ਕਿ ਵੱਡੇ ਵੱਡੇ ਸਿੰਗਰਸ ਦੇ ਦੁਆਰਾ ਗਾਏ ਗਏ ਨੇ, ਪੋਪੂਲਰ ਹੋਏ ਨੇ, ਉਹ ਤੁਹਾਨੂੰ ਉੱਥੇ ਮਿਲਣਗੇ। ਮਤਲਬ ਇਹ ਜਨ ਸੱਭਿਆਚਾਰ ਤੋਂ ਉੱਭਰਿਆ ਹੈਗਾ ਵਾ, ਇਹਨਾਂ ਨੂੰ ਅਸੀਂ ਪਸੰਦ ਕੀਤਾ ਹੈਗਾ ਵਾ, ਮਾਸ ਕਲਚਰ ਪੈਦਾ ਕੀਤਾ ਗਿਆ ਹੈ ਅਤੇ ਇਹ ਜਿਹੜਾ ਹੈਗਾ ਵਾ ਸਾਡੇ ਕੋਲ ਪੋਪੂਲਰ ਸੱਭਿਆਚਾਰ, ਇਹ ਸਾਡੇ ਤੋਂ ਉੱਭਰਦਾ ਹੈਗਾ। ਇੱਥੇ ਤੁਹਾਨੂੰ ਥੋੜ੍ਹਾ ਜਿਹਾ ਡਿਫਰੈਂਸ ਪਤਾ ਚੱਲ ਗਿਆ। ਇੱਕ ਪੈਦਾ ਕਰਦੇ ਨੇ, ਮਾਰਕੀਟਿੰਗ ਹੁੰਦੀ ਹੈ, ਇਹਨੂੰ ਅਸੀਂ ਖੁਦ ਪ੍ਰਮਾਣ ਕਰਦੇ ਨੇ, ਸਾਡੇ ਤੋਂ ਇਹ ਜਿਹੜਾ ਹੈਗਾ ਵਾ ਉੱਭਰ ਕੇ ਅੱਗੇ ਆਉਂਦਾ ਹੈਗਾ ਵਾ। ਹੁਣ ਮਾਸ ਕਲਚਰ ਜੇਕਰ ਹੋਰ ਦੇਖਿਆ ਜਾਵੇ, ਇਸ ਦੇ ਵਿੱਚ ਮਾਸ ਕਲਚਰ ਦੇ ਵਿੱਚ ਜਿਹੜੀ ਚੀਜ਼ ਪੈਦਾ ਕੀਤੀ ਜਾਂਦੀ ਹੈ ਨਾ, ਉਹਨਾਂ ਦਾ ਮੇਨ ਕੀ ਮੋਟੋ ਹੁੰਦਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਇਹ ਪਹੁੰਚੇ।
ਤੇ ਇਸ ਦੇ ਵਿੱਚ ਹਰ ਇੱਕ ਚੀਜ਼ ਸ਼ਾਮਿਲ ਹੁੰਦੀ ਹੈ, ਖਾਣ ਪੀਣ ਤੋਂ ਲੈ ਕੇ। ਮੈਂ ਤੁਹਾਨੂੰ ਨਾ ਇਸ ਐਗਜ਼ਾਮਪਲ ਦੇ ਥਰੂ ਸਮਝਾ ਰਹੀ ਹਾਂ, ਜੋ ਕਿ ਵਰਡਿੰਗ ਇਸ ਦੀ ਥੋੜ੍ਹੀ ਜਿਹੀ ਡਿਫਰੈਂਟ ਹੁੰਦੀ ਹੈ। ਮਾਸ ਕਲਚਰ ਦੇ ਵਿੱਚ ਹਰ ਇੱਕ ਚੀਜ਼ ਸ਼ਾਮਿਲ ਹੁੰਦੀ ਹੈ ਜੋ ਇੱਕ ਪਰਸਨ ਤੱਕ ਪਹੁੰਚਣੀ ਹੁੰਦੀ ਹੈਗੀ ਹੈ, ਠੀਕ ਹੈ। ਇਹ ਸਾਰੇ ਕੁਝ ਇਸ ਦੇ ਵਿੱਚ ਸ਼ਾਮਲ ਆ ਜਾਂਦਾ ਹੈਗਾ ਵਾ ਤੇ ਇਹ ਸਭ ਲਈ ਕੁਝ ਨਾ ਕੁਝ ਦੇ ਸਿਧਾਂਤ ਦੇ ਉੱਤੇ ਕੰਮ ਕਰਦਾ ਹੈ। ਫਿਰ ਧਿਆਨ ਨਾਲ ਸੁਣੋ, ਮਾਸ ਕਲਚਰ ਜਿਹੜਾ ਹੁੰਦਾ ਹੈ, ਇਸ ਦੇ ਵਿੱਚ ਸਮੱਗਰੀ ਜਿਹੜੀ ਹੁੰਦੀ ਹੈ ਉਹ ਪੈਦਾ ਕੀਤੀ ਜਾਂਦੀ ਹੈ ਤੇ ਜ਼ਿਆਦਾ ਤੋਂ ਜ਼ਿਆਦਾ ਇਹ ਸੰਭਵ ਹੁੰਦਾ ਹੈ ਕਿ ਜਿਹੜੇ ਯੂਜ਼ ਕਰਦੇ ਆ ਨਾ, ਉੱਥੋਂ ਤੱਕ ਇਹ ਪਹੁੰਚਾਈ ਜਾਵੇ ਤੇ ਇਸ ਦੇ ਵਿੱਚ ਹਰ ਇੱਕ ਚੀਜ਼ ਸ਼ਾਮਿਲ ਕੀਤੀ ਜਾਂਦੀ ਹੈ ਤੇ ਸੱਭਿਆਚਾਰ ਦੇ ਜਿੰਨੇ ਵੀ ਰੂਪ ਹੁੰਦੇ ਨੇ, ਇਸ ਦੇ ਵਿੱਚ ਸ਼ਾਮਿਲ ਕੀਤੇ ਜਾਂਦੇ। ਅਗਰ ਲਾਈਨ ਮੈਂ ਦੱਸਾਂ ਤੁਹਾਨੂੰ, ਸੱਭਿਆਚਾਰ ਦੇ ਸਾਰੇ ਰੂਪ ਇਸ ਦੇ ਵਿੱਚ ਸ਼ਾਮਿਲ ਕੀਤੇ ਜਾਂਦੇ ਨੇ, ਚਾਹੇ ਉਹ ਵਿਰੋਧੀ ਸੱਭਿਆਚਾਰ ਵਾਲੇ ਹੋਣ, ਚਾਹੇ ਉਹ ਉਪ ਸੱਭਿਆਚਾਰ ਵਾਲੇ ਹੋਣ, ਜਾਂ ਫਿਰ ਤਾਂ ਹੀ ਅਗਰ ਹੋਰ ਵਰਡ ਜਿਹੜੇ ਵੈਸੇ ਵਿਸ਼ਵ ਸੱਭਿਆਚਾਰ ਵਾਲੇ ਹੋਣ, ਉਹ ਸਾਰੇ ਆਏਂਗੇ। ਮੇਨ ਇਹ ਚੀਜ਼ ਹੁੰਦੀ ਹੈ, ਜਿਹੜਾ ਇਸ ਦਾ ਸਿਧਾਂਤ ਹੁੰਦਾ ਹੈ ਸਭ ਲਈ ਕੁਝ, ਇਹ ਸਿਧਾਂਤ ਦੇ ਉੱਤੇ ਕੰਮ ਕਰਦਾ ਹੈਗਾ, ਠੀਕ ਹੈ। ਤੇ ਫਰਕ ਅਗਰ ਦੇਖਿਆ ਜਾਵੇ ਮਾਸ ਕਲਚਰ ਦਾ, ਇਹ ਆਇੰਦਾ ਹੈਗਾ ਵਾ ਪਪੂਲਰ ਸੱਭਿਆਚਾਰ ਦੇ ਨਾਲੋਂ ਕਿ ਮਾਸ ਕਲਚਰ ਦੇ ਵਿੱਚ ਘੱਟ ਗਿਣਤੀ ਤੇ ਬਹੁ ਗਿਣਤੀ ਜਿਹੜੀ ਹੈਗੀ ਹੈ ਨਾ, ਤੇ ਦੋਨਾਂ ਦੇ ਵਾਸਤੇ ਚੀਜ਼ਾਂ ਪੈਦਾ ਕੀਤੀਆਂ ਜਾਂਦੀਆਂ ਨੇ। ਹੁਣ ਦੇਖੋ, ਓਟਸ ਦਾ ਜਿਹੜਾ ਉਤਪਾਦਨ ਕੀਤਾ ਜਾਂਦਾ ਹੈ ਨਾ, ਉਹ ਇਹ ਨਹੀਂ ਵੇਖਦੇ ਹੈਗੇ ਕਿ ਇਹਨੂੰ ਥੋੜ੍ਹੇ ਲੋਕੀ ਖਾਣਗੇ, ਇਹਨੂੰ ਜ਼ਿਆਦਾ ਲੋਕੀ ਖਾਣਗੇ। ਉਹਨਾਂ ਨੇ ਪੈਦਾ ਕਰ ਦਿੱਤਾ ਹੈ, ਉਹਨਾਂ ਨੇ ਮਾਰਕੀਟਿੰਗ ਕਰ ਦਿੱਤੀ ਹੈ। ਇਹ ਸਾਡੇ ਤੇ ਡਿਪੈਂਡ ਹੈਗਾ, ਜਿੰਨਾ ਕੋਲ ਜ਼ਿਆਦਾ ਖੁੱਲ੍ਹਾ ਪੈਸਾ ਹੈ ਉਹ ਰੋਜ਼ ਦੇ ਰੋਜ਼ ਇਹਨੂੰ ਯੂਜ਼ ਕਰ ਸਕਦੇ ਆ, ਜਿੰਨਾ ਕੋਲ ਨਹੀਂ ਹੈਗਾ ਉਹ ਆਟੇ ਦੇ ਉੱਤੇ ਡਿਪੈਂਡ ਰਹਿ ਜਾਂਦੇ ਨੇ। ਸੋ ਇਹੋ ਚੀਜ਼ ਆਉਂਦੀ ਹੈ ਕਿ ਮਾਸ ਕਲਚਰ ਦੇ ਵਿੱਚ ਜੋ ਚੀਜ਼ ਪੈਦਾ ਕੀਤੀ ਜਾਂਦੀ ਹੈ, ਉਹ ਇਹ ਨਹੀਂ ਦੇਖਦੇ ਇਹਨੂੰ ਘੱਟ ਗਿਣਤੀ ਵਾਲੇ ਵਰਤਣਗੇ ਜਾਂ ਬਹੁ ਗਿਣਤੀ ਵਾਲੇ, ਦੋਨਾਂ ਵਾਸਤੇ ਪੈਦਾ ਕੀਤੇ ਜਾਂਦੇ ਨੇ। ਜਦੋਂ ਕਿ ਜਿਹੜਾ ਪਾਪੂਲਰ ਕਲਚਰ ਜਿਹੜਾ ਆ ਜਾਂਦਾ ਹੈਗਾ ਵਾ, ਉਸ ਦੇ ਵਿੱਚ ਬਹੁਤ ਸਾਰੇ ਦਰਸ਼ਕਾਂ ਦੇ ਦੁਆਰਾ ਇਹ ਖਪਤ ਕੀਤਾ ਜਾਂਦਾ ਹੈਗਾ, ਠੀਕ ਹੈ। ਹੁਣ ਅੱਗੇ ਹੋਰ ਇਸ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਸਾਡੇ ਕੋਲ ਇਹਦੇ ਵਿੱਚ ਰਸਲ ਬਿਨਾਈ ਜਿਹੜੇ ਆਉਂਦੇ ਨੇ, ਉਹਨਾਂ ਨੇ ਇਸ ਦੇ ਤਿੰਨ ਅਰਥ ਜਿਹੜੇ ਸਾਨੂੰ ਦਿੱਤੇ ਗਏ ਕਿ ਆਮ ਲੋਕਾਂ ਦੇ ਨਾਲ ਇਹ ਸੰਬੰਧਿਤ ਹੈਗਾ, ਵਿਆਪਕ ਰੂਪ ਦੇ ਵਿੱਚ ਇਹ ਪ੍ਰਚਲਿਤ ਹੈਗਾ ਤੇ ਆਮ ਲੋਕਾਂ ਦੀਆਂ ਜਿਹੜੀਆਂ ਲੋੜਾਂ, ਇੱਛਾਵਾਂ ਤੇ ਰੁਚੀਆਂ ਨੂੰ ਸਮਝਣ ਵਾਲਾ ਜਿਹੜਾ ਹੈਗਾ ਵਾ ਇਹ ਕਲਚਰ ਹੈਗਾ ਹੈ। ਹੁਣ ਅੱਗੇ ਹੋਰ ਇਹਦੇ ਵਿੱਚ ਆ ਜਾਂਦੇ ਸਾਡੇ ਕੋਲ, ਇਹਨਾਂ ਦੇ ਅਗਰ ਰੇਮੰਡ ਵਿਲੀਅਮਸ ਦੇ ਬਾਰੇ ਗੱਲ ਕੀਤੀ ਜਾਂਦੀ ਹੈ ਨਾ, ਤਾਂ ਉਹਨਾਂ ਨੇ ਜਿਹੜਾ ਪਾਪੂਲਰ ਦੇ ਅਰਥ ਜਿਹੜੇ ਨੇ ਉਹਨਾਂ ਨੂੰ ਡਿਫਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੇਖੋ, ਮਾਸ ਕਲਚਰ ਤਾਂ ਅਸੀਂ ਸਮਝ ਲਿਆ, ਜਿਹੜਾ ਪਪੂਲਰ ਸੱਭਿਆਚਾਰ ਹੈ ਨਾ, ਉਹਨੂੰ ਡਿਫਾਈਨ ਕਰਨ ਦੇ ਵਿੱਚ ਨਾ ਬੜੀ ਪ੍ਰੋਬਲਮਸ ਆਉਂਦੀ ਹੈ, ਕਿਉਂਕਿ ਇਸਦੀ ਇੱਕ ਕਰੈਕਟ ਡੈਫੀਨੇਸ਼ਨ ਨਹੀਂ ਸਾਨੂੰ ਕੋਈ ਦੇ ਸਕਿਆ, ਕਰੈਕਟ ਵੇ ਦੇ ਵਿੱਚ ਇੱਕ ਲਾਈਨ ਨਹੀਂ ਦੇ ਸਕਿਆ ਜਿੱਥੋਂ ਅਸੀਂ ਸਮਝ ਸਕੀਏ ਕਿ ਪਪੂਲਰ ਸੱਭਿਆਚਾਰ ਨੂੰ ਐਗਜ਼ੈਕਟ ਕਹਿੰਦੇ ਕੀ ਹੈਗੇ ਨੇ। ਮਾਸ ਕਲਚਰ ਤਾਂ ਸਾਨੂੰ ਸਮਝ ਲੱਗ ਗਈ ਕੀ ਚੀਜ਼ ਹੈਗੀ ਹੈ। ਹੁਣ ਰੇਮੰਡ ਵਿਲੀਅਮਸ ਨੇ ਪਪੂਲਰ ਦੇ ਅਰਥ ਜਿਵੇਂ ਦੱਸੇ ਗਏ ਨੇ ਕਿ ਪਪੂਲਰ ਅਸਲ ਦੇ ਵਿੱਚ ਕੀ ਹੈ, ਇੱਕ ਕਾਨੂੰਨੀ ਤੇ ਰਾਜਨੀਤਿਕ ਮੱਦ ਹੈਗੀ ਹੈ ਜੋ ਪਪੂਲੇਰਿਸ ਤੋਂ ਨਿਕਲੀ ਹੈ ਤੇ ਇਹ ਲੋਕਾਂ ਦੇ ਨਾਲ ਜਿਹੜੀ ਸੰਬੰਧਿਤ ਹੈਗੀ ਹੈ। ਇਹ ਉਹਨਾਂ ਦੇ ਦੁਆਰਾ ਜਿਹੜੀ ਕੀ ਹੈ ਇੱਥੇ ਦੱਸੀ ਹੋਈ ਹੈ।
ਤਾਂ ਆਬਵੀਅਸਲੀ ਜਿਹੜਾ ਇਹ ਪਪੂਲੈਰਿਸ ਜਿਹੜੀ ਹੈਗੀ ਹੈ, ਇਹ ਬਾਅਦ ਦੇ ਵਿੱਚ ਆਇਆ ਹੈਗਾ ਵਾ, ਬਟ ਜੇਕਰ ਹੋਰ ਦੇਖਿਆ ਜਾਵੇ ਨਾ ਤੇ ਕਈ ਜਿਹੜੇ ਹੈਗੇ ਨੇ ਪੋਪੂਲਸ, ਇਹ ਜਿਹੜਾ ਅਸੀਂ ਲੈਰਿਸ ਕਹਿਣਾ, ਪੋਪੂਲਸ ਜਿਹੜਾ ਹੈਗਾ ਨਾ, ਉੱਥੋਂ ਕਈ ਜਿਹੜਾ ਹੈਗਾ ਵਾ ਇਸ ਨੂੰ ਜਿਹੜਾ ਹੈਗਾ ਵਾ ਉਹ ਨਿਕਲਿਆ ਹੋਇਆ ਜਿਹੜਾ ਹੈਗਾ ਵਾ ਮੰਨਦੇ ਗਏ, POPULUS ਤੋਂ ਨਿਕਲਿਆ ਮੰਨਦੇ ਗਏ ਨੇ। ਇਸ ਤੋਂ ਇਲਾਵਾ ਜਿਹੜੇ ਹੈਗੇ ਆ ਪੋਪੂਲਸ ਜਿਹੜਾ ਸੱਭਿਆਚਾਰ ਹੈਗਾ, ਉਸ ਦੇ ਵਿੱਚ ਦੇਖਿਆ ਜਾਵੇ ਤਾਂ ਸਾਡੇ ਕੋਲ ਆਰਥਿਕ ਤੇ ਸਮਾਜਿਕ ਤੌਰ ਦੇ ਉੱਤੇ ਉਹ ਚੀਜ਼ ਆਉਂਦੀ ਗਈ ਹੈ ਜਿਹਨੂੰ 19ਵੀਂ ਸਦੀ ਦੇ ਵਿੱਚ ਜਿਹੜਾ ਹੈਗਾ ਵਾ ਉਹਨੂੰ ਗ੍ਰਹਿਣ ਕੀਤਾ ਗਿਆ ਸੀ। ਮਤਲਬ ਹੁਣ ਤੁਹਾਨੂੰ ਪਤਾ ਹੀ 19ਵੀਂ ਸਦੀ ਕਿਹੋ ਜਿਹੀ ਸੀ, ਸ਼ੁਰੂਆਤ ਸੀ ਉਦਯੋਗਿਕ ਰੂਪ ਦੇ ਵਿੱਚ, ਕਾਰਖਾਨੇ ਲੱਗੇ ਸੀ, ਆਰਥਿਕ ਤੇ ਸਮਾਜਿਕ ਪੱਖੋਂ ਬਹੁਤ ਕੁਝ ਹੋਇਆ ਸੀ। ਸੋ ਇਹ ਉਦੋਂ ਦੀ ਕਹਿ ਸਕਦੇ ਹੈਗੇ ਆ ਕਿ ਸ਼ੁਰੂਆਤ ਜਿਹੜੀ ਹੈਗੀ ਹੈ ਇਹ ਮੰਨੀ ਜਾਂਦੀ ਹੈ, ਤੇ ਜਿਸ ਦੇ ਵਿੱਚ ਕੀ ਗਿਆ, ਮੱਧ ਵਰਗ ਜਿਹੜਾ ਹੈਗਾ ਸੀ ਉਸਦੇ ਜ਼ਿਆਦਾ ਇੱਕ ਫੈਲਣ ਦੇ ਸਾਨੂੰ ਇੱਕ ਦੇਖਣ ਨੂੰ ਮਿਲਦਾ ਹੈਗਾ ਕਿਵੇਂ ਮਿਡਲ ਕਲਾਸ ਫੈਮਿਲੀ ਜਿਹੜੀ ਸੀ ਨਾ ਉਹ 19ਵੀਂ ਸਦੀ ਦੇ ਵਿੱਚ ਹੀ ਹੋਂਦ ਵਿੱਚ ਆਈ, ਕਿਉਂਕਿ ਲੋਕੀ ਅਮੀਰ ਜਿਹੜੇ ਹੈਗੇ ਸੀ ਉਹ ਬਣਨਾ ਸ਼ੁਰੂ ਹੋ ਗਏ ਤੇ ਨੀਚੇ ਵਾਲਿਆਂ ਨੂੰ ਓਨਾ ਜ਼ਿਆਦਾ ਪੈਸਾ ਨਹੀਂ ਦਿੰਦੇ ਸੀ, ਤੇ ਉਹ ਜਿਹੜੇ ਹੈਗੇ ਸੀ ਉੱਥੋਂ ਹੀ ਮੱਧ ਵਰਗ ਜਿਹੜਾ ਹੈਗਾ ਵਾ ਉਹ ਕ੍ਰੀਏਟ ਹੋਣਾ ਜਿਹੜਾ ਹੈਗਾ ਵਾ ਸ਼ੁਰੂ ਹੋ ਚੁੱਕਾ ਹੈਗਾ ਸੀ। ਠੀਕ ਹੈ, ਹੁਣ ਅੱਗੇ ਇਸ ਦੇ ਵਿੱਚ ਹੋਰ ਜੇਕਰ ਦੇਖਿਆ ਜਾਵੇ ਤਾਂ ਸਾਡੇ ਕੋਲ ਇੱਕ ਹੋਰ ਲੇਖਕ ਆਉਂਦੇ ਹੈਗੇ ਨੇ, ਮਾਰਕਸਵਾਦੀ ਵਿਸ਼ਲੇਸ਼ਕ ਜੌਨ ਫਿਸਕੇ। ਇਹ ਵੀ ਮਸ਼ਹੂਰ ਹੈਗੇ ਨੇ, ਨਾਮ ਯਾਦ ਰੱਖਿਓ ਕਿਹੜੇ ਕਿਹੜੇ ਲੋਕੀ ਹੈ ਜਿਨ੍ਹਾਂ ਨੇ ਇਸ ਦੇ ਨਾਲ ਰਿਲੇਟਡ ਸਾਨੂੰ ਉਦਾਹਰਨਾਂ ਦਿੱਤੀਆਂ ਨੇ। ਪਪੂਲਰ ਸੱਭਿਆਚਾਰ ਨੂੰ ਪਰਿਭਾਸ਼ਿਤ ਕਰਨਾ ਕਹਿੰਦੇ ਆਸਾਨ ਕਾਰਜ ਨਹੀਂ ਹੈਗੇ। ਵਿਸ਼ਵ ਦੇ ਵਿਭਿੰਨ ਜਿਹੜੇ ਵਿਦਵਾਨਾਂ ਨੇ ਉਹਨਾਂ ਨੇ ਆਪਣੀਆਂ ਆਪਣੀਆਂ ਜਿਹੜੀਆਂ ਧਾਰਨਾਵਾਂ ਹੈਗੀਆਂ ਸੀ ਇਸ ਦੇ ਵਿੱਚ ਪੇਸ਼ ਕੀਤੀਆਂ ਸੀ। ਤੇ ਪ੍ਰਸਿੱਧ ਅਮਰੀਕੀ ਮਾਰਕਸਵਾਦੀ ਵਿਸ਼ਲੇਸ਼ਕ ਜਿਹੜੇ ਜੌਨ ਫਿਸਕੇ ਨੇ, ਇਹਨਾਂ ਨੇ ਦੋ ਮਹੱਤਵਪੂਰਨ ਪੁਸਤਕਾਂ ਸਾਨੂੰ Understanding Popular Culture, Reading Popular Culture ਜਿਹੜੀਆਂ ਦੋ ਕਿਤਾਬਾਂ ਹੈਗੀਆਂ ਸੀ ਨਾ, ਇਹ ਸਾਨੂੰ ਜਿਹੜਾ ਹੈਗਾ ਸੀ ਉਹਨਾਂ ਨੇ ਦਿੱਤੇ ਹੈਗੇ ਸੀ। ਸੋ ਉਹ ਚੀਜ਼ ਆ ਗਈ ਫਿਰ ਉਹਨਾਂ ਦੇ ਮੁਤਾਬਕ ਕਿ ਇਸ ਨੂੰ ਅਸੀਂ ਬੰਨ੍ਹ ਕੇ ਨਹੀਂ ਰੱਖ ਸਕਦੇ, ਇਹ ਪਰਿਭਾਸ਼ਾ ਦੇ ਵਿੱਚ ਇਕੱਠਾ ਨਹੀਂ ਹੋ ਸਕਦਾ, ਇਹ ਇਹੋ ਜਿਹੀ ਚੀਜ਼ ਹੈਗੀ ਆ। ਤੇ ਉਹਨਾਂ ਨੇ ਇਸ ਨੂੰ ਬਹੁ ਅਰਥੀ ਸੰਕਲਪ, ਜੌਨ ਫਿਸਕੇ ਜਿਹੜੇ ਸੀ ਨਾ, ਉਹਨਾਂ ਨੇ ਇਸ ਨੂੰ ਬਹੁ ਅਰਥੀ ਸੰਕਲਪ ਜਿਹੜਾ ਹੈਗਾ ਸੀ ਉਹ ਇਸ ਨੂੰ ਮੰਨਿਆ ਹੋਇਆ ਸੀ। ਇਸ ਤੋਂ ਇਲਾਵਾ ਅਗਰ ਹੋਰ ਦੇਖਿਆ ਜਾਵੇ ਤਾਂ ਪਪੂਲਰ ਸੱਭਿਆਚਾਰ ਜਿਹੜਾ ਹੈਗਾ ਵਾ ਇੱਕ ਦਵੰਦਾਤਮਕ ਹੈਗਾ ਹੈ ਸੱਭਿਆਚਾਰ। ਠੀਕ ਹੈ, ਨਾਲ ਦੇ ਨਾਲ ਇਹ ਵੀ ਚੀਜ਼ਾਂ ਜਿਹੜੀਆਂ ਮੈਂ ਬੋਲ ਰਹੀ ਹਾਂ ਉਹਨੂੰ ਯਾਦ ਰੱਖਿਓ, ਕਿਉਂਕਿ ਮੈਂ ਸਾਰਾ ਨਹੀਂ ਲਿਖਿਆ ਹੋਇਆ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈ। ਸੋ ਜਿੰਨਾ ਜਿੰਨਾ ਹੋ ਸਕੇ ਮੈਂ ਓਨਾ ਓਨਾ ਲਿਖ ਕੇ ਤੁਹਾਨੂੰ ਜਿਹੜਾ ਹੈਗਾ ਵਾ ਉਹ ਸਮਝਾ ਰਹੀ ਹਾਂ। ਸੋ ਕੀ ਹੈਗਾ ਵਾ, ਇਸ ਨੂੰ ਅਸੀਂ ਨਿਸ਼ਚਿਤ ਪੱਖ ਦੇ ਉੱਤੇ ਆਧਾਰਿਤ ਨਹੀਂ ਮੰਨ ਸਕਦੇ, ਦਵੰਦਾਤਮਕ ਹੈਗਾ ਤੇ ਜਿਹੜੇ ਇਸ ਨੂੰ ਸਧਾਰਨ ਤੇ ਪਰਿਭਾਸ਼ਿਤ ਕੀਤੇ ਜਾਣ ਦੇ ਅਰਥਾਂ ਵਜੋਂ ਲੈਂਦੇ ਨੇ, ਸੋ ਉਹ ਇਸ ਦੀ ਪਰਿਭਾਸ਼ਾ ਕਹਿੰਦੇ ਚੰਗੀ ਤਰ੍ਹਾਂ ਨਹੀਂ ਦੇ ਸਕੇ। ਸੋ ਇਹ ਜੌਨ ਫਿਸਕੇ ਦੇ ਮੁਤਾਬਕ ਹੈਗਾ ਸੀ ਕਿ ਇਹ ਦਵੰਦਾਤਮਕ ਹੈਗਾ ਹੈ, ਇਹ ਬਹੁ ਅਰਥੀ ਸੰਕਲਪ ਹੈ, ਇਹਨੂੰ ਅਸੀਂ ਬੜੇ ਹੀ ਸੌਖੇ ਤਰੀਕੇ ਦੇ ਵਿੱਚ ਨਹੀਂ ਬੰਨ੍ਹ ਸਕਦੇ। ਸੋ ਜਿਨ੍ਹਾਂ ਜਿਨ੍ਹਾਂ ਨੇ ਇਸ ਦੀ ਉਦਾਹਰਨ ਦੇਣ ਦੀ ਕੋਸ਼ਿਸ਼ ਕੀਤੀ ਹੈ ਉਹ ਇਸ ਨੂੰ ਚੰਗੀ ਤਰੀਕੇ ਦੇ ਨਾਲ ਨਹੀਂ ਜਿਹੜੇ ਹੈਗੇ ਸੀ ਮੰਨ ਸਕੇ।
ਇਸ ਤੋਂ ਇਲਾਵਾ ਸਾਡੇ ਕੋਲ ਇੱਕ ਹੋਰ ਆ ਜਾਂਦੇ ਹੈਗੇ ਨੇ ਇਸ ਦੇ ਵਿੱਚ, ਡਿਕਸ਼ਨਰੀ ਆਫ ਕਲਚਰ ਥਿਊਰੀ ਦੇ ਮੁਤਾਬਕ ਪਪੂਲਰ ਸੱਭਿਆਚਾਰ ਇੱਕ ਅਜਿਹਾ ਸੰਕਲਪ ਹੈ ਜਿਸ ਨੂੰ ਅਕੈਡਮਿਕ ਪੱਧਰ ਤੇ ਹਰ ਰੋਜ਼ ਵਰਤੋਂ ਦੇ ਵਿੱਚ ਲੈ ਕੇ ਆਇਆ ਜਾਂਦਾ ਹੈਗਾ ਵਾ। ਇਸ ਤੋਂ ਇਲਾਵਾ ਰੇ ਬੀ ਬ੍ਰੌਨੀ ਤੇ ਪੈਟ ਬ੍ਰੌਨੀ ਜਿਹੜੇ ਹੈਗੇ ਸੀ, ਉਹਨਾਂ ਨੇ ਆਪਣੇ ਲੇਖ ਦਾ ਜਨਰਲੈਟਿਕਸ ਆਫ ਕਲਚਰ ਦੇ ਵਿੱਚ ਵੀ ਇਸ ਨੂੰ ਪਰਿਭਾਸ਼ਿਤ ਕਰਦਿਆਂ ਲਿਖਿਆ ਸੀ ਕਿ ਪਪੂਲਰ ਸੱਭਿਆਚਾਰ ਕਿਸੇ ਵੀ ਸਮਾਜ ਦੇ ਵਿਹਾਰ, ਸੱਭਿਆਚਾਰ ਪੈਟਰਨ, ਵਿਸ਼ਵਾਸ ਤੇ ਸੋਹੇ ਸਵਾਦ ਦਾ ਸੰਗਠਨ ਹੈ। ਇਹ ਪਰਿਭਾਸ਼ਾਵਾਂ ਦਿੱਤੀਆਂ ਹੋਈਆਂ ਨੇ, ਇਹਨੂੰ ਜ਼ਰੂਰ ਤੁਸੀਂ ਜੇਕਰ ਦੇਖ ਸਕਦੇ ਹੋ ਤੇ ਇਹਨੂੰ ਲਰਨ ਜ਼ਰੂਰ ਕਰਿਓ। ਇਹ ਆਪਣੇ ਮਨੋਰੰਜਕ ਵਤੀਰੇ ਕਾਰਨ, ਦਿਲ ਪਰਚਾਵੇ ਚਿੱਤਰਾਂ ਤੇ ਰੀਤੀ ਰਿਵਾਜਾਂ ਦੁਆਰਾ ਸਮਾਜ ਦੇ ਨਿੱਤ ਦਿਨ ਦੇ ਜਗਤ ਦੇ ਆਕਾਰ ਦੇਣ ਦਾ ਕਾਰਜ ਕਰਦਾ ਹੈਗਾ ਵਾ। ਬਟ ਅਗਰ ਸਿੰਪਲ ਜਿਵੇਂ ਮੈਂ ਤੁਹਾਨੂੰ ਲੈਂਗੁਏਜ ਦੇ ਵਿੱਚ ਸਮਝਾਇਆ ਹੈਗਾ ਵਾ ਕਿ ਪਪੂਲਰ ਸੱਭਿਆਚਾਰ ਤੇ ਮਾਸ ਕਲਚਰ ਕੀ ਹੁੰਦਾ ਹੈ, ਇਹ ਤੁਸੀਂ ਆਲਰੇਡੀ ਜਿਹੜਾ ਹੈਗਾ ਵਾ ਉਹ ਸਮਝ ਚੁੱਕੇ ਹੈਗੇ। ਸੋ ਕਹਿੰਦੇ ਕਿ ਪਪੂਲਰ ਤੇ ਜਿਹੜਾ ਉੱਚ ਸੱਭਿਆਚਾਰ ਹੈਗਾ ਹੈ ਨਾ, ਉਸ ਦੇ ਵਿੱਚ ਕਹਿੰਦਾ ਨਿਖੇੜੇ ਦੇ ਨਾਲ ਇਹ ਦੋਨੇ ਰਿਲੇਟ ਕਰਦੇ ਗਏ। ਇਹ ਤੇ ਉੱਚ ਸੱਭਿਆਚਾਰ ਦੀ ਗੱਲ ਉਹਨਾਂ ਨੇ ਕੀਤੀ ਹੈਗੀ ਹੈ। ਤੇ ਬਾਕੀ ਜਿਹੜਾ ਅਸੀਂ ਪਿੱਛੇ ਆਲਰੇਡੀ ਪੜ੍ਹਿਆ ਹੋਇਆ ਵਾ ਕੀ ਕੀ ਹੈਗਾ ਵਾ, ਕੀ ਕੀ ਨਹੀਂ। ਸੋ ਮਾਸ ਕਲਚਰ ਜੇਕਰ ਫਿਰ ਤੋਂ ਮੈਂ ਤੁਹਾਨੂੰ ਦੱਸ ਦਿੱਤਾ ਤੇ ਕਿ ਜੇਕਰ ਕੋਈ ਚੀਜ਼ ਇਹਦੇ ਵਿੱਚ ਪੈਦਾ ਹੁੰਦੀ ਹੈ, ਇਸ ਨੂੰ ਮਾਸ ਕਲਚਰ ਕੀ ਹੈ, ਇਸ ਦੇ ਵਿੱਚ ਕੋਈ ਚੀਜ਼ ਪੈਦਾ ਕੀਤੀ ਜਾਂਦੀ ਹੈਗੀ ਹੈ। ਤੇ ਜਿਸ ਦੇ ਵਿੱਚ ਕੀ ਹੈਗਾ ਵਾ, ਮਾਸ ਮੀਡੀਆ ਜਿਹੜੀ ਹੁੰਦੀ ਹੈ ਨਾ, ਉਹ ਜ਼ਿਆਦਾਤਰ ਇਸ ਦੇ ਵਿੱਚ ਰੋਲ ਅਦਾ ਕਰਦਾ ਹੈਗਾ ਵਾ ਇਸ ਨੂੰ ਕੀ ਹੈਗਾ ਵਾ ਕਿ ਇੱਕ ਬਾਜ਼ਾਰ ਦੇ ਵਿੱਚ ਲੈ ਕੇ ਆਉਣ ਦੇ ਵਾਸਤੇ। ਜਿਹੜੀ ਮੈਂ ਐਗਜ਼ਾਮਪਲ ਦਿੱਤੀ ਜਿਵੇਂ ਫੇਅਰ ਲਵਲੀ ਸੀ, ਇਸ ਤੋਂ ਇਲਾਵਾ ਓਟਸ ਦੀ ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ ਸੀ ਕਿ ਇਹ ਜਿਹੜੇ ਹੈਗੇ ਨੇ ਇਹ ਪੈਦਾ ਕੀਤੇ ਜਾਂਦੇ ਨੇ। ਤੇ ਇਸ ਤੋਂ ਇਲਾਵਾ ਕੁਝ ਹੋਰ ਚੀਜ਼ਾਂ ਤੁਸੀਂ ਲਾ ਸਕਦੇ ਹੈਗੇ ਹੋ ਕਿ ਜਿਨ੍ਹਾਂ ਨੂੰ ਕੀ ਕਵਾਂ ਕਿ ਐਡਵਰਟਾਈਜ਼ਮੈਂਟ, ਜਿਵੇਂ ਮਾਸ ਮੀਡੀਆ ਜੇਕਰ ਨਾ ਹੁੰਦਾ ਨਾ ਤੇ ਮਾਸ ਕਲਚਰ ਵੀ ਨਹੀਂ ਹੋਣਾ ਸੀ। ਸੋ ਮਾਸ ਮੀਡੀਆ ਜਿਹੜਾ ਹੈਗਾ ਵਾ ਉਹ ਇੰਪੋਰਟੈਂਟ ਰੋਲ ਅਦਾ ਕਰਦਾ ਹੈ ਮਾਸ ਕਲਚਰ ਦੇ ਵਿੱਚ, ਇਹਨੂੰ ਫੈਲਾਉਣ ਦੇ ਵਿੱਚ। ਲੋਕੀ ਜਿਹੜੇ ਹੈਗੇ ਨੇ ਇਸ ਦੇ ਵਿੱਚ ਘੱਟ ਤੇ ਬਹੁ ਗਿਣਤੀ ਦੋਨੇ ਆ ਜਾਂਦੇ ਨੇ। ਪਪੂਲਰ ਸੱਭਿਆਚਾਰ ਜਿਹੜਾ ਹੈਗਾ ਥੋੜ੍ਹਾ ਜਿਹਾ ਟ੍ਰਿਕੀ ਹੈਗਾ, ਇਸ ਨੂੰ ਸਮਝਣ ਦੀ ਜੇਕਰ ਕੋਸ਼ਿਸ਼ ਕੀਤੀ ਜਾਂਦੀ ਹੈ, ਇਹ ਹੈਗਾ ਹੈ ਕਿ ਅਸੀਂ ਇਸ ਨੂੰ ਪੈਦਾ ਕਰਦੇ ਹੈਗੇ ਆ। ਜਿਹੜਾ ਪਪੂਲਰ ਸੱਭਿਆਚਾਰ ਹੈਗਾ ਹੈ, ਜਿਹੜੀ ਚੀਜ਼ ਸਾਨੂੰ ਵਧੀਆ ਲੱਗਦੀ ਹੈ, ਜਿਹੜੀ ਅਸੀਂ ਇਹਨੂੰ ਮਨਜ਼ੂਰੀ ਦੇ ਦਿੰਦੇ ਹਾਂ, ਉਹਨੂੰ ਪਪੂਲਰ ਕਰ ਦਿੰਦੇ ਹੈਗੇ ਆ। ਠੀਕ ਹੈ, ਹੁਣ ਜਿਹੜਾ Song ਆਇਆ ਮਾਰਕੀਟ ਦੇ ਵਿੱਚ, ਸਾਨੂੰ ਅੱਛਾ ਲੱਗਾ ਹੈਗਾ ਵਾ, ਮਿਲੀਅਨਸ ਦੇ ਵਿਊ ਚਲੇ ਗਏ ਉਹਨੂੰ, ਮਤਲਬ ਕੀ ਕਰ ਦਿੱਤਾ ਅਸੀਂ, ਪਪੂਲਰ ਕਰ ਦਿੱਤਾ, ਹਰ ਰੀਲ ਦੇ ਉੱਤੇ ਘਸਾਉਣਾ ਸ਼ੁਰੂ ਕਰ ਦਿੱਤਾ, ਤਾਂ ਸਾਨੂੰ ਪਤਾ ਲੱਗ ਜਾਂਦਾ ਹੈਗਾ ਵਾ ਕਿ ਇਹ ਚੀਜ਼ ਜਿਹੜੀ ਹੈਗੀ ਹੈ ਇਹ ਕਾਫੀ ਪਪੂਲਰ ਹੋ ਚੁੱਕੀ ਹੈ। ਸੋ ਇਹ ਚੀਜ਼ ਕੀ ਆ ਜਾਂਦੀ ਹੈਗੀ ਹੈ, ਇਹ ਪਪੂਲਰ ਸੱਭਿਆਚਾਰ ਦੇ ਵਿੱਚ ਜਿਹੜੀ ਹੈਗੀ ਹੈ ਉਹ ਅਦਾ ਕਰਦੀ ਹੈਗੀ ਹੈ ਆਪਣਾ ਇੱਕ ਰੋਲ। ਇਸ ਤੋਂ ਇਲਾਵਾ ਅਗਰ ਹੋਰ ਦੇਖਿਆ ਜਾਵੇ ਤਾਂ ਇਹ ਵੀ ਚੀਜ਼ ਇਸ ਦੇ ਵਿੱਚ ਦੇਖਣ ਨੂੰ ਮਿਲਦੀ ਹੈਗੀ ਹੈ ਸਾਨੂੰ ਕਿ ਹੋਰ ਇਸ ਦੇ ਵਿੱਚ ਨਾ ਇੱਕ ਹੋਰ ਲੇਖਕ ਹੈਗੇ ਨੇ ਜਿਨ੍ਹਾਂ ਦਾ ਨਾਮ ਮੈਂ ਨਹੀਂ ਲਿਆ ਹੈਗਾ, ਉਹ ਹੈਗੇ ਸੀ ਬੋਦਲੀਲਾਰਦ, ਤੇ ਉਹਨਾਂ ਨੇ ਵੀ ਜਿਹੜਾ ਹੈਗਾ ਸੀ ਪਪੂਲਰ ਸੱਭਿਆਚਾਰ, ਉਸ ਦੇ ਨਾਲ ਰਿਲੇਟਡ ਜਿਹੜੀ ਹੈਗੀ ਹੈ ਸਾਨੂੰ ਇੱਕ ਐਗਜ਼ਾਮਪਲ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਸੀ, ਉਹ ਵੀ ਇਸ ਦੇ ਵਿੱਚ ਆ ਜਾਂਦੇ ਹੈਗੇ ਨੇ। ਸੋ ਉਹਨਾਂ ਦਾ ਨਾਮ ਮੈਂ ਲਿਆ ਸੀ ਤੇ ਉਹਨਾਂ ਦਾ ਹੁਣ ਮੈਂ ਨਾਮ ਲਿਆ। ਸੋ ਉਹ ਵੀ ਜਿਹੜੇ ਹੈਗੇ ਨੇ, ਬਾਕੀ ਜਿਹੜੇ ਇਸ ਦੇ ਵਿੱਚ ਸਾਡੇ ਕੋਲ ਲੇਖਕ ਮਿਲਦੇ ਨੇ ਜੌਨ ਫਿਸਕੇ, ਰੇਮੰਡ ਵਿਲੀਅਮਸ ਤੇ ਰਸਲ ਬਿਨਾਏ, ਉਹਨਾਂ ਦੇ ਨਾਲ ਦੇ ਨਾਲ ਜਿਹੜੇ ਹੈਗੇ ਨੇ ਇਹ ਰਿਲੇਟ ਕਰਦੇ ਨੇ। ਸੋ ਇਹ ਯਾਦ ਰੱਖਿਓ ਕੀ ਕੀ ਹੈਗਾ ਸੀ, ਮਾਸ ਕਲਚਰ, ਪਾਪੂਲਰ ਸੱਭਿਆਚਾਰ ਕਿਵੇਂ ਦੋਨੇ ਰਿਲੇਟ ਕਰਦੇ ਨੇ, 19-21 ਦਾ ਫਰਕ ਦੋਨਾਂ ਦੇ ਵਿੱਚ ਤਾਂ ਵੀ ਜਿਹੜਾ ਹੈਗਾ ਵਾ ਪਾਇਆ ਜਾਂਦਾ ਹੈਗਾ। ਇਸ ਤੋਂ ਇਲਾਵਾ ਅਗਰ ਹੋਰ ਦੇਖਿਆ ਜਾਵੇ ਤਾਂ ਮੈਂ ਜਿਹੜਾ ਹੈਗਾ ਇੱਕ ਟੌਪਿਕ ਮੀਡੀਆ ਜਿਹੜਾ ਹੈਗਾ ਵਾ ਉਹ ਨਹੀਂ ਕਰਵਾਵਾਂਗੀ, ਕਿਉਂਕਿ ਮੀਡੀਆ ਵਾਲਾ ਟੌਪਿਕ ਨਾ ਬੜਾ ਈਜ਼ੀ ਟੌਪਿਕ ਹੈਗਾ ਹੈ। ਅਗਰ ਸਿੰਪਲ ਜਿਹੀ ਗੱਲ ਕਰਾਂ ਤਾਂ ਤੁਹਾਨੂੰ ਪਤਾ ਹੀ ਹੈ ਕਿ ਮੀਡੀਆ ਦਾ ਕੀ ਰੋਲ ਹੈਗਾ ਹੈ ਸਾਡੇ ਅੱਜ ਦੇ ਜਿਹੜਾ ਹੈਗਾ ਵਾ ਲਾਈਫ ਦੇ ਵਿੱਚ, ਤੇ ਹਰ ਇੱਕ ਚੀਜ਼ ਨੂੰ ਸਾਹਮਣੇ ਲੈ ਕੇ ਆਉਣ ਵਾਸਤੇ ਅਸੀਂ ਮੀਡੀਆ ਦਾ ਜਿਹੜਾ ਹੈਗਾ ਵਾ ਇੱਕ ਸਹਾਰਾ ਲੈਂਦੇ ਹਾਂ। ਮੀਡੀਆ ਦਾ ਮਤਲਬ ਇਹ ਨਹੀਂ ਹੈਗਾ ਅਖਬਾਰਾਂ ਖਬੂਰਾਂ, ਮੀਡੀਆ ਦਾ ਮਤਲਬ ਹੁੰਦਾ ਹੈ ਕਿ ਹਰ ਇੱਕ ਚੀਜ਼ ਦੇ ਵਿੱਚ ਜਿਹੜੇ ਰੋਲ ਅਦਾ ਕਰਦੇ ਹੈਗੇ ਨੇ। ਜਿਵੇਂ ਦੂਰ ਦੁਰਾਡੇ ਬੈਠੇ ਅਸੀਂ ਘਰ ਦੀ ਕੋਈ ਵੀ ਜੇ ਇੱਧਰੋਂ ਉੱਧਰੋਂ ਅਸੀਂ ਖਬਰ ਜਿਹੜੀ ਹੈਗੀ ਹੈ ਘਰ ਬੈਠੇ ਹੀ ਸੁਣ ਸਕਦੇ ਹਾਂ। ਇੰਟਰਨੈਟ ਜਿਹੜੇ ਹੈਗੇ ਨੇ ਉਹ ਯੂਜ਼ ਕਰਦੇ ਨੇ ਸਟੂਡੈਂਟ। ਇਸ ਤੋਂ ਇਲਾਵਾ ਜਿਹੜੇ ਹੈਗੇ ਨੇ ਖਬਰ ਜਿਹੜੀ ਹੈਗੀ ਆ ਦੂਰ ਲੋਕਾਂ ਤੱਕ ਵੀ ਪਹੁੰਚ ਸਕਦੀ ਹੈਗੀ ਹੈ, ਤੇ ਜੇਕਰ ਲੀਡਰ ਵਗੈਰਾ ਦੀਆਂ ਕੋਈ ਖਬਰਾਂ ਹੁੰਦੀਆਂ ਸਾਡੇ ਤੱਕ ਪਹੁੰਚ ਜਾਂਦੀਆਂ ਹੈਗੀਆਂ ਨੇ। ਜੇਕਰ ਕੋਈ ਸਮੱਸਿਆਵਾਂ, ਸਮਾਜਿਕ ਸਮੱਸਿਆ ਆ ਰਹੀਆਂ ਹੈਗੀਆਂ ਨੇ, ਕੋਈ ਜੰਗ ਜਿਹੜੀ ਚੱਲਦੀ ਪਈ ਉਸ ਦੀਆਂ ਨਿਊਜ਼ ਵੀ ਸਾਨੂੰ ਮਿਲ ਸਕਦਾ ਹੈਗਾ ਵਾ। ਤੇ ਹਰ ਇੱਕ ਚੀਜ਼ ਜਿਹੜੀ ਹੈਗੀ ਆ ਇਹ ਅੱਜ ਮੀਡੀਆ ਦੇ ਉੱਤੇ ਡਿਪੈਂਡ ਹੈ ਕਿ ਚਾਹੇ ਉਹ ਕਿਸਾਨ ਹੋਣ, ਉਹਨਾਂ ਦੀਆਂ ਵੀ ਜਿਹੜੇ ਹੱਲ ਹੁੰਦੇ ਨੇ ਚੀਜ਼ਾਂ ਦਾ, ਉਹ ਵੀ ਉੱਥੋਂ ਤੱਕ ਹੀ ਜਾਂਦੇ ਹੈਗੇ ਨੇ। ਪਰ ਨਾਲ ਦੇ ਨਾਲ ਇਸਦੇ ਕੁਝ ਸਾਨੂੰ ਜਿਹੜੇ ਹੈਗੇ ਨੇ ਨੈਗੇਟਿਵ ਪੱਖ ਵੀ ਵੇਖਣ ਨੂੰ ਮਿਲਦੇ ਹੈਗੇ ਨੇ। ਹੁਣ ਇਸ਼ਤਿਹਾਰਬਾਜ਼ੀ ਜਿਹੜੀ ਚੱਲਦੀ ਹੈਗੀ ਹੈ, ਐਡਵਰਟਾਈਜ਼ਮੈਂਟ ਚੱਲਦੀ ਹੈ, ਲੋਕ ਇੱਕ ਦੂਜੇ ਤੋਂ ਅੱਗੇ ਲੰਘਣ ਵਾਸਤੇ ਕੀ ਕਰਦੇ ਹੈਗੇ ਨੇ, ਬਹੁਤ ਜ਼ਿਆਦਾ ਉਸਦਾ ਯੂਜ਼ ਕਰਦੇ ਨੇ, ਪੈਸਾ ਉਸਦੇ ਉੱਤੇ ਇੰਨਾ ਜ਼ਿਆਦਾ ਖਰਚ ਕਰਦੇ ਨੇ। ਜਿਵੇਂ ਤੁਸੀਂ ਵੇਖ ਸਕਦੇ ਐਕਟਰਸ ਨੂੰ ਹਾਇਰ ਕਰਦੇ ਨੇ ਉਹਨਾਂ ਦੇ ਉੱਤੇ ਕਿ ਲੋਕ ਸਾਡੇ ਪ੍ਰੋਡਕਟ ਜਿਹੜੇ ਖਰੀਦਣ, ਇਹ ਚੀਜ਼ਾਂ ਆਉਂਦੀ ਹੈਗੀ ਹੈ। ਖਾਣ ਪੀਣ ਦੇ ਉੱਤੇ ਬਹੁਤ ਜ਼ਿਆਦਾ ਸਾਡਾ ਪ੍ਰਭਾਵ ਪਾਇਆ, ਜੋ ਚੀਜ਼ ਉਹ ਖਾਂਦੇ ਅਸੀਂ ਉਹ ਖਾ ਲੈਂਦੇ, ਸਾਨੂੰ ਇਹ ਨਹੀਂ ਪਤਾ ਉਹ ਸਾਡੇ ਸਿਹਤ ਵਾਸਤੇ ਸਹੀ ਹੈ ਜਾਂ ਨਹੀਂ ਹੈਗੀ। ਇਸ ਤੋਂ ਇਲਾਵਾ ਬਹੁਤ ਜਿਹੜੇ ਸ਼ੋਰ ਹੈ, ਮੋਬਾਇਲ ਹੈ, ਟੀਵੀ ਹੈ, ਇਹ ਚੀਜ਼ਾਂ ਸਾਡੇ ਆ ਗਈਆਂ ਨੇ। ਇਸ ਤੋਂ ਇਲਾਵਾ ਅਗਰ ਲੜਾਈਆਂ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਵੇਖ ਵੇਖ ਕੇ ਅਸੀਂ ਵੀ ਬਹੁਤ ਕੁਝ ਸਿੱਖਦੇ ਹਾਂ ਅਤੇ ਘਰ 'ਚ ਵੀ ਉਹੋ ਜਿਹੇ ਕਲੇਸ਼ ਕਰਨਾ ਸ਼ੁਰੂ ਕਰ ਦਿੰਦੇ ਹਾਂ। ਇਸ ਤੋਂ ਇਲਾਵਾ ਅਗਰ ਹੋਰ ਸੋਸ਼ਲ ਸਾਈਟਸ ਹੈ, ਉਹਨਾਂ ਦੇ ਗਲਤ ਕੰਮ ਜਿਹੜੇ ਹੈਗੇ ਨੇ, ਸਾਈਬਰ ਕ੍ਰਾਈਮ ਕਾਫੀ ਜ਼ਿਆਦਾ ਉਸਦੇ ਵੀ ਵੱਧ ਗਏ ਨੇ। ਇਹ ਵੀ ਕੀ ਹੈਗਾ ਵਾ, ਇੱਕ ਮੀਡੀਆ ਦਾ ਗਲਤ ਇਸਤੇਮਾਲ ਕਰਨ ਦਾ ਸਾਡੇ ਸਾਹਮਣੇ ਆ ਰਿਹਾ ਹੈਗਾ ਵਾ। ਸੋ ਇਹ ਚੀਜ਼ਾਂ ਹੈਗੀਆਂ ਸੀ ਮੀਡੀਆ ਦੇ ਵਿੱਚ ਜੋ ਕਿ ਆਮ ਨੋਰਮਲ ਅਸੀਂ ਕਈ ਜਗ੍ਹਾ ਦੇ ਉੱਤੇ ਪੜ੍ਹ ਸਕਦੇ, ਤੁਹਾਡਾ ਦਿਮਾਗ ਖੁੱਲ੍ਹਦਾ ਹੈਗਾ, ਤੁਸੀਂ ਇਸਨੂੰ ਆਮ ਜਿਹੜਾ ਹੈਗਾ ਦੇਖ ਸਕਦੇ ਹੋ, ਸਮਝ ਸਕਦੇ ਹੋ। ਸੋ ਇਹ ਮੀਡੀਆ ਵਾਲਾ ਜਿਹੜਾ ਟੌਪਿਕ ਹੈ ਉਹ ਮੈਂ ਨਹੀਂ ਕਰਵਾਵਾਂਗੀ। ਇਸ ਤੋਂ ਇਲਾਵਾ ਸਾਡੇ ਕੋਲ ਕਿੰਨੇ ਟੌਪਿਕ ਹੋ ਗਏ ਨੇ ਤੇ ਨੈਕਸਟ ਜਿਹੜਾ ਅਸੀਂ ਟੌਪਿਕ ਅੱਗੋਂ ਪੜ੍ਹਨਾ ਹੈ, ਇਤਿਹਾਸ ਜਿਹੜਾ ਹੈਗਾ ਵਾ ਪੰਜਾਬੀ ਸੱਭਿਆਚਾਰ, ਉਸ ਦੇ ਬਾਰੇ ਅਸੀਂ ਥੋੜ੍ਹੀ ਜਿਹੀ ਗੱਲ ਕਰਾਂਗੇ ਨੈਕਸਟ ਵੀਡੀਓਜ਼ ਦੇ ਵਿੱਚ। ਸੋ ਵੀਡੀਓ ਜ਼ਰੂਰ ਦੇਖਦੇ ਰਹੋ। ਪਪੂਲਰ ਤੇ ਮਾਸ ਕਲਚਰ ਜਿਹੜਾ ਅੱਜ ਕਰਾਇਆ ਸੀ, ਉਸ ਤੋਂ ਅੱਗੇ ਤੇ ਬਾਕੀ ਲਾਈਕ ਜ਼ਰੂਰ ਕਰਕੇ ਜਾਇਓ। ਓਕੇ ਜੀ, ਬਾਏ ਬਾਏ।